ਜਿਨ੍ਹਾਂ ਨੇ ਨਿਕਾਹ ਪੜ੍ਹਾਇਆ, ਉਹਨਾਂ ਦਾ ਰੀਤੀ ਰਿਵਾਜ ਹੈ, ਉਹਨਾਂ ਦਾ ਇੱਕ ਸਿਧਾਂਤਕ ਹੈ, ਪੱਖ ਹੈ ਤੇ ਉਹ ਨਿਭਾਉਣ। ਪਰ ਸਵਾਲ ਇਹ ਹੈ, ਤੁਸੀਂ gurudwarasahib ਦਾ ਹਾਲ ਦੇ ਸਕਦੇ ਸੀ ਨਿਕਾਹ ਪੜ੍ਹਾਉਣ ਵਾਸਤੇ, ਪਰ ਜਿਹੜੀ ਤੁਸੀਂ ਵੱਡੀ ਗਲਤੀ ਕੀਤੀ ਹੈ, ਗੁਰੂ ਸਾਹਿਬ ਦਾ ਪ੍ਰਕਾਸ਼ ਕੀਤਾ ਹੋਇਆ ਉੱਥੇ, ਉੱਥੇ ਕਾਜ਼ੀ ਸਾਹਿਬ ਕਬੂਲ ਹੈ ਕਬੂਲ ਹੈ ਕਰ ਰਹੇ ਨੇ। ਇਹ ਹਾਜ਼ਮ ਛੇਤੀ ਗੱਲ ਆਉਣ ਵਾਲੀ ਨਹੀਂ। ਚਲੋ, ਜੇ ਭਾਈਚਾਰਕ ਸਾਂਝ ਦੀ ਗੱਲ ਕਰਦੇ ਹੋ, ਮੈਂ ਅੱਜ ਐਲਾਨ ਕਰਦਾ, ਜਿੱਥੇ ਵੀ ਕੋਈ ਵੱਡੀ ਮਸਜਿਦ ਮਸੀਤ ਹੈਗੀ ਹੈ ਮੁਸਲਮਾਨ ਭਰਾਵਾਂ ਦੀ, ਤੇ ਉੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਕਰਕੇ ਆਨੰਦ ਕਾਰਜ ਕਰਾਂਗੇ ਕਿਸੇ ਬੇਟੀ ਦਾ, ਕੀ ਉਹ ਮੰਨਣਗੇ? ਮੈਂ ਆਪਣੇ ਵੱਲੋਂ ਕਹਿ ਰਿਹਾ, ਕਿਸੇ ਵੀ ਮਸਜਿਦ ਦੇ ਵਿੱਚ ਜਿੱਥੇ ਕੋਈ ਵੱਡਾ ਹਾਲ ਹੋਇਆ, ਉੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਕਰਾਂਗੇ, ਕਿਸੇ ਬੇਟੀ ਦੇ ਆਨੰਦ ਕਾਰਜ ਕਰਾਵਾਂਗੇ। ਕੀ ਉਹ ਕਬੂਲ ਕਰਨਗੇ, ਮੰਨਣਗੇ, ਆਪਣੀ ਸ਼ਰ੍ਹਾ ਦਾ ਨਿਯਮ ਤੋੜਨਗੇ? ਇਹ ਹੋ ਸਕਦਾ। ਪਰ ਸਾਡੀ ਕੌਮ ਦੇ ਜਿਹੜੇ ਘੜਾਮ ਚੌਧਰੀ ਨੇ, ਇਹ ਔਰੰਗਜ਼ੇਬ ਦਾ ਰਾਜ ਦੁਬਾਰਾ ਭਾਲਦੇ ਨੇ, ਦੁਬਾਰਾ ਜੁੱਤੀਆਂ ਖਾਣੀਆਂ ਨੇ ਔਰੰਗਜ਼ੇਬ ਦਾ ਰਾਜ ਲਿਆ ਕੇ ਇਹਨਾਂ ਨੇ। ਹਾਲੇ ਭੁੱਲ ਗਏ, ਚੇਤੇ ਨਹੀਂ ਤੁਹਾਡੇ? ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ ਕਾਤਲ ਕੌਣ ਹੈ? ਸੀਸ ਧੜ ਤੋਂ ਅਲੱਗ ਕਰਨ ਵਾਲਾ ਕੌਣ ਹੈ? ਹੁਕਮਰਾਨ ਕੌਣ ਹੈ? ਉਹ ਔਰੰਗਜ਼ੇਬ ਹੈ। ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਨ ਵਾਲਾ ਕੌਣ ਹੈ? ਚਿਣਾਉਣ ਵਾਲਾ ਕੌਣ ਹੈ? ਹੁਕਮਰਾਨ ਕੌਣ ਹੈ? ਭੁੱਲ ਗਏ? ਆਹ ਜਿਹੜੇ ਅਖੌਤੀ ਖਾਲਿਸਤਾਨੀ ਨੇ, ਇਹਨਾਂ ਦੀ ਯਾਰੀ ISI ਦੇ ਨਾਲ ਪਾਕਿਸਤਾਨ ਤੋਂ ਸ਼ੁਰੂ ਹੁੰਦੀ ਹੈ, ਇਸਲਾਮਾਬਾਦ ਦੀ ਜਿਹੜੀ ਆਰਮੀ ਉਹਦੇ ਨਾਲ ਯਾਰੀ ਹੈ। ਕੀ ਔਰੰਗਜ਼ੇਬ ਦਾ ਰਾਜ ਦੁਬਾਰਾ ਚਾਹੁੰਦੇ ਹੋ? ਦੁਬਾਰਾ ਜੁੱਤੀਆਂ ਖਾਣਾ ਚਾਹੁੰਦੇ ਹੋ? ਦੁਬਾਰਾ ਚਾਹੁੰਦੇ ਹੋ ਕਿ ਟਕੇ ਟਕੇ ਦੇ ਸੀਸ ਵਿਕਣ, ਇਹਨਾਂ ਸਿਰਾਂ ਦੀ ਕੀਮਤ ਪਵੇ, ਜ਼ਕਰੀਆ ਖਾਨ ਵਰਗੇ ਆਉਣ ਇੱਥੇ? ਇਹ ਦੁਬਾਰਾ ਚਾਹੁੰਦੇ ਹੋ? ਲੱਖ ਦੀ ਲਾਹਨਤ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਕਾਜ਼ੀ ਸਾਹਿਬ ਨੂੰ ਬਹਾ ਕੇ ਨਿਕਾਹ ਪੜ੍ਹਾਇਆ। ਮੈਂ ਵੀ ਕਹਿਣਾ।